ਆਜੋ ਵੀ ਮਿੱਤਰੋ, ਦੇਖਦੇ ਹਾਂ ਲਾਈਵ 'ਚ ਕਿੰਨੇ ਜਾਣੇ ਆਉਂਦੇ ਅੱਜ ਗਰੀਬਾਂ ਦੇ ਲਾਈਵ 'ਚ। ਕਿ ਸਾਨੂੰ ਨਹੀਂ ਪਤਾ ਕਿ ਰਾਹ ਜਾਂਦੇ ਕਿਹੜੇ ਪਾਸੇ, ਕਿ ਸਾਨੂੰ
ਬਾਬਾ ਹੋਈ
ਨਾਦਾਨ ਜਈਏ ਆਸੇ ਕਿ ਸਾਨੂੰ
ਤੇ ਬਹੁਤ ਜ਼ਿਆਦਾ ਹੈਗਾ ਮੀਂਹ। ਚਲੋ ਅੱਗੇ ਦਾ
ਪਤਾ ਕਿ ਰਾਹ ਜਾਂਦੇ ਕਿਹੜੇ ਪਾਸੇ। ਮੀਂਹ, ਹਾਂ ਚਾਚਾ ਜੀ, ਮੀਂਹ ਬਹੁਤ ਪਈ ਜਾਂਦਾ ਗਾ। ਸਵੇਰ ਦਾ ਸੱਤ ਅੱਠ ਵਜੇ ਦਾ ਮੀਂਹ ਪਈ ਜਾਂਦਾ ਤੇ ਹੁਣ ਸਾਢੇ ਗਿਆਰਾਂ ਹੋ ਗਏ। ਸਾਈਕਲ ਸੂਕਲ ਤਿਆਰ ਕਰ ਲਏ ਸੀਗੇ ਤੇ ਪਰ ਮੀਂਹ ਬਾਹਲਾ ਪਈ ਜਾਂਦਾ ਗਾ। ਬੈਠੇ ਸੀਗੇ, ਹੁਣ ਜਦੋਂ ਹਟਦਾ ਉਦੋਂ ਹੀ ਤੁਰ ਪੈਣਾ ਸੀ। ਐਵੇਂ ਹੋਇਆ ਪਿਆ ਮੌਸਮ ਪੂਰਾ ਦੇਖੋ।
ਹੈ ਜੀ। ਹਾਂ, ਉਰੇ ਰੱਖ ਲਿਆ ਬਾਬੇ ਨੇ।
ਬਾਬਾ ਕਹਿੰਦਾ ਅੱਜ ਨਹੀਂ ਜਾਣ ਦਿੰਦਾ ਮੈਂ ਤੁਹਾਨੂੰ।
ਸਹੀ ਗੱਲ ਆ, ਰਸਤੇ 'ਚ ਖਰਾਬ ਹੁੰਦਾ।
ਤੇ ਬਹੁਤ ਸੋਹਣੀ ਗੱਲ ਕੀਤੀ ਸੀ।
ਹਾਂ ਜੀ, ਹਾਂ।
ਇੱਕ ਦਿਨ ਆਪਦੇ ਵਧੀਆ ਹੁਣ ਗੁਰੂ ਘਰੇ ਆ।
ਫੇਰ ਕੀ? ਹਾਂ ਜੀ, ਹਾਂ।
ਕੀ ਕਿਆ
ਜੇ ਰਸਤੇ 'ਚ ਜਾਂਦੇ ਫਿਰ ਖਰਾਬ ਹੁੰਦਾ।
ਖਰਾਬ ਹੁੰਦਾ ਸੀ, ਕਿਆ ਕਰੋ।
ਹੂੰ।
ਹੈਂ।
ਰਸਤੇ ਜਿਹੜਾ ਬਾਹਲਾ ਖਰਾਬ ਹੋ ਨਾਲੇ ਕੱਪੜੇ ਭਿੱਜ ਜਾਂਦੇ ਜੀ।
ਅੱਜ ਇੱਕ ਤਾਂ ਆਪਾਂ ਟਿੱਲਾ ਦੇਖਣਾ ਸੀਗਾ ਜੀ ਬਾਬਾ ਫਰੀਦ ਜੀ ਦਾ, ਤੇ ਇੱਕ ਜਿਹੜਾ ਕਿਲ੍ਹਾ ਜਿੱਥੇ ਉਹਨਾਂ ਨੂੰ ਰਾਜੇ ਦੇ ਸਿਪਾਹੀਆਂ ਨੇ
ਬਿਮਾਰ ਹੁੰਦੇ ਬਾਹਲਾ।
ਜੋਗਾ ਹੋਊਗਾ ਫਿਰ।
ਸਹੀ ਗੱਲ ਹੈ।
ਬੱਠਲ ਜਾਂ ਟੋਕਰਾ ਜਿਵੇਂ ਹੁੰਦਾ ਨਾ, ਉਹ ਚੁਕਾਇਆ ਸੀਗਾ, ਕੰਮ ਕਰਵਾਇਆ ਸੀਗਾ।
ਮੁੜ ਕੇ ਕੀ ਫਾਇਦਾ ਬਿਮਾਰ ਹੋ
ਤੇ ਉਹ ਕਿਲ੍ਹਾ ਦੇਖਣਾ, ਕਿਲ੍ਹਾ ਤਾਂ ਕਹਿੰਦੇ ਬੰਦ ਹੁੰਦਾ ਗਾ। ਬਾਕੀ ਉਹਨਾਂ ਨਾਲ ਗੱਲਬਾਤ ਕਰਕੇ ਦੇਖਾਂਗੇ ਕੀ ਕਹਿੰਦੇ, ਜੇ ਤਾਂ ਅੰਦਰ ਜਾਣ ਦਿੱਤਾ, ਨਹੀਂ ਫਿਰ ਬਾਹਰੋਂ ਬਾਹਰੋਂ ਦਿਖਾਵਾਂਗੇ।
ਨਹੀਂ ਤੁਸੀਂ ਅਸੀਂ ਬਾਈ ਵੀ ਹੈਗੇ ਆ
ਉਹ ਹੈਗਾ ਚਾਰ ਪੰਜ ਸੌ ਸਾਲ ਪੁਰਾਣਾ ਕਿਲ੍ਹਾ ਉਹ।
ਤੇ ਪਤਾ ਨਹੀਂ ਲੱਗਦਾ ਮੀਂਹ ਪਿਆ ਇੱਥੇ, ਅੱਗੇ ਵੱਲ ਜਾਣਾ ਸੀਗਾ।
ਮੋਕਲ ਸੀ ਰਾਜੇ ਦਾ ਨਾਂ ਸੀਗਾ ਉਹਦਾ, ਮੋਕਲ ਸੀ
ਖੜ੍ਹ ਗਏ।
ਮੇਰੇ ਬਹੁਤ ਵਧੀਆ ਹੁਣ ਇੱਥੇ ਗੁਰੂ ਘਰੇ ਆ, ਹੁਣ ਕੋਈ ਡਰ ਤਾਂ ਨਹੀਂ ਹੈ।
ਕਿਲ੍ਹੇ ਦਾ ਰਾਜਾ ਸੀਗਾ ਜਿਹੜਾ।
ਹਾਂ ਜੀ, ਹਾਂ, ਸਹੀ ਗੱਲ।
ਉਰੇ ਪਈ ਜਾਂਦਾ ਗਾ ਹਜੇ ਬਾਹਲਾ।
ਰਾਹ ਚ ਹੋਰ ਫਿਰ।
ਰਾਹ ਤਾਂ ਬੜਾ ਹੈਰਾਨ ਹੁੰਦਾ।
ਕੇਰਾਂ ਤਾਂ ਸਮਾਨ ਜਿਹਾ ਬੰਨ ਲਿਆ ਸੀਗਾ ਅਸੀਂ ਵੀ ਹੁਣ ਤੁਰਦੇ ਆਂਗੇ, ਪਰ
ਹਾਂ, ਆਪਣਾ ਬੰਨ ਲਿਆ ਸੀ ਆਪਾਂ।
ਉਹ ਇੱਕ ਦੋ ਮਿੰਟਾਂ 'ਚ ਹੀ ਫਿਰ ਪੂਰਾ ਐਨ ਫਰਾਟੇ ਵਾਂਗੂ ਆਇਆ ਮੀਂਹ। ਫਿਰ ਉਹ ਸਮਾਨ ਬੰਨਿਆ ਹੋਇਆ ਖੋਲ੍ਹਿਆ ਨਹੀਂ ਹੈਗਾ, ਉਵੇਂ ਉਹਦੇ 'ਤੇ ਲਿਫਾਫਾ ਜਿਹਾ ਪਾਤਾ, ਤਾਂ ਕਰਕੇ ਹੁਣ ਰੁਕੇ ਹੋਏ ਆ ਥੋੜ੍ਹਾ ਜਿਹਾ।
ਧੰਨਵਾਦ ਜੀ ਬਹੁਤ ਬਹੁਤ। ਦੇਖਿਆ ਕਰੋ ਨਾਲ ਦੀ ਨਾਲ ਅੱਗੇ ਪਿੱਛੇ ਵੀ ਟਰੈਵਲ। ਬਾਕੀ ਜੇ ਕਈ ਵਾਰ ਕੋਈ ਗਲਤੀ ਗੁਲਤੀ ਹੋ ਜਾਂਦੀ ਹੈ ਉਹਦਾ ਹੱਲ ਅੱਗੇ ਖੜੇ ਸੀ ਉਹਦੀ ਵੀਡੀਓ ਨਹੀਂ ਬਣਾ। ਉਹ ਬੈਠਾ ਆਪਣਾ ਦੂਜਾ ਸਾਥੀ, ਉਹ ਵੀ ਲਾਈਵ ਹੋਇਆ। ਉਹ
ਹੂੰ। ਜਸਕਰਨ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਕਾਫੀ ਜ਼ਿਆਦਾ ਮੀਂਹ ਪਿਆ।
ਜਸਕਰਨ ਸਿੰਘ ਵੀਰੇ, ਕਿਹੜਾ ਪਿੰਡ ਆ ਆਪਣਾ?
ਗਿਆਰਾਂ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਅੱਠ ਵਜੇ ਦਾ ਜਿਹੜਾ ਮੀਂਹ ਆ ਉਹ ਪਈ ਜਾਂਦਾ। ਉਹ ਸਾਡੇ ਰਾਤ ਵਾਲਾ ਦਰਸ਼ਨ ਹੋਇਆ
ਠੀਕ ਆ, ਠੀਕ ਆ ਵੀਰੇ। ਹੂੰ।
ਬਾਬਾ ਫਰੀਦ ਜੀ ਦੀ ਢਾਬ।
ਬਠਿੰਡਾ, ਬਠਿੰਡਿਓਂ ਅਸੀਂ ਆਏ ਆਂਗੇ। ਆਪਾਂ ਬਠਿੰਡਿਓਂ ਕਿੱਦਣ ਆਏ ਆਂਗੇ? ਕੱਲ੍ਹ?
ਬਠਿੰਡੇ ਪਰਸੋਂ ਰੁਕੇ ਸੀ ਆਪਾਂ ਬਾਬਾ ਹਾਜੀ ਦਾ ਪਿੰਡ, ਪਰਸੋਂ ਆ ਗਏ ਸੀ ਆਪਾਂ।
ਪਰਸੋਂ। ਪਰਸੋਂ ਕੇ ਸੀਗੇ ਬਠਿੰਡੇ। ਤੇ ਆਪਣਾ ਪਿੰਡ ਗੰਗੋਰਾ ਗਾ ਵੀਰੇ, ਬਰਨਾਲੇ ਜ਼ਿਲ੍ਹੇ 'ਚ ਪੈਂਦਾ ਗਾ। ਬਰਨਾਲੇ ਤੋਂ ਪੱਚੀ ਕੁ ਕਿਲੋਮੀਟਰ ਗਾਹਾਂ ਮਹਿਲ ਕਲਾਂ ਕੋਲੇ। ਹਾਂਜੀ ਹਾਂਜੀ।
ਤੇ ਲਾਈਵ ਦਰਸ਼ਨ ਕਰ ਲਓ ਤੁਸੀਂ
ਜਦੋਂ ਹਟ ਗਿਆ ਫਿਰ ਉਦੋਂ ਹੀ ਤੁਰਾਂਗੇ,
ਬਾਬਾ ਫਰੀਦ ਜੀ ਦੇ। ਤੇ ਬਾਕੀ ਜਿਹੜੀ ਆਪਣੀ ਵੀਡੀਓ ਅੱਗੇ ਆਪਾਂ ਦੇਖਦੇ ਹਾਂ।
ਕਿਉਂਕਿ ਐਂ ਹੈਗਾ ਵੀ ਆਪਦਾ ਸਮਾਨ ਤਾਂ ਜਿਹੜਾ ਬੈਗ ਆ ਉਹ ਤਾਂ ਲਿਫਾਫੇ 'ਚ ਕਵਰ ਕਰ ਲਾਂਗੇ, ਉਹ ਹੈਗੇ ਆ ਕਵਰ ਜੇ, ਪਰ ਫਿਰ ਜੇ ਆਪ ਸਾਈਕਲ ਚਲਾਵਾਂਗੇ ਗਰਮ ਸਰਦ ਹੋ ਜਾਂਗੇ।
ਅੱਜ ਦੀ ਠੀਕ ਆ, ਕੱਲ੍ਹ ਨੂੰ ਤੇ ਜੇ ਭਾਈ ਆਪਾਂ ਅੱਜ ਅੱਗੇ ਚੱਲਦੇ ਹਾਂ,
ਅੰਮ੍ਰਿਤਸਰ ਜਾਵਾਂਗੇ ਵੀਰੇ, ਇੱਥੋਂ ਫਿਰੋਜ਼ ਜਾਵਾਂਗੇ ਪਹਿਲਾਂ, ਫਿਰੋਜ਼ਪੁਰ ਦੇ ਨਾਲ ਜਿਹੜੇ ਪਿੰਡ ਨੇ ਬਾਰਡਰ ਦੇ ਉਹ ਘੁੰਮਾਂਗੇ, ਫੇਰ ਅੱਗੇ ਜਾਵਾਂਗੇ।
ਉਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਫਿਰੋਜ਼ਪੁਰ,
ਨਹੀਂ, ਹੁਣ ਅਸੀਂ ਫਰੀਦਕੋਟ ਸੀਗੇ।
ਉਹਦੇ ਨਾਲ ਲੱਗਦੇ ਪਿੰਡ ਘੁੰਮਾਂਗੇ ਬਾਰਡਰ ਦੇ। ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਅੱਗੇ ਜਾ ਕੇ ਕਿੱਥੇ ਜਾਣਾ ਹੈ। ਦਰਬਾਰ ਸਾਹਿਬ ਵੀ ਜਾਵਾਂਗੇ, ਫਿਰ ਅੱਗੇ ਅਨੰਦਪੁਰ ਸਾਹਿਬ ਵੀ ਜਾਵਾਂਗੇ, ਮੇਨ ਗੇਟ ਨੇ ਸਭ ਜਾਵਾਂਗੇ ਇੱਧਰਲੇ ਪਾਸੇ।
ਉਹ ਐਂ ਸੀਗਾ ਜੀ, ਉੱਥੇ ਨਾ ਅਸੀਂ ਪੁੱਛਿਆ ਸੀਗਾ ਤੇ ਉਹ ਕਹਿੰਦੇ ਵੀ ਇੱਕ ਤਾਂ ਇੱਥੇ ਗੁਰਦੁਆਰਾ ਸਾਹਿਬ ਤਰਨ ਤਾਰਨ, ਤਰਨ ਤਾਰਨ ਸਾਹਿਬ ਗੁਰਦੁਆਰਾ, ਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਜਾਂਦੇ ਸੀਗੇ ਮੁਕਤਸਰ ਸਾਹਿਬ ਤੋਂ ਰੁਪਾਣੇ ਨੂੰ ਗਏ ਸੀਗੇ, ਉੱਥੇ ਰੁਕੇ ਸੀਗੇ। ਤੇ ਇੱਕ ਤਾਂ ਉਹ ਗੁਰਦੁਆਰਾ ਸਾਹਿਬ ਸੀਗਾ ਤੇ ਇੱਕ ਗੁਰਦੁਆਰਾ ਸੀਗਾ ਟਿੱਬੀ ਸਾਹਿਬ, ਜਿੱਥੋਂ ਉਹਨਾਂ ਨੇ ਤੀਰ ਚਲਾਇਆ ਸੀਗਾ, ਜਿਹੜੇ ਉਹ ਖਿਦਰਾਣੇ ਦੀ ਢਾਬ 'ਤੇ ਜੰਗ ਚੱਲਦੀ ਸੀਗੀ ਜਿਹੜੀ।
ਤੇ ਹੋਰ ਪੁੱਛਿਆ ਸੀਗਾ ਅਸੀਂ ਵੀ ਕੋਈ ਹੋਰ ਇਤਿਹਾਸਕ ਗੁਰਦੁਆਰਾ, ਉਹ ਕਹਿੰਦੇ ਵੀ ਹੋਰ ਤਾਂ ਨਹੀਂ ਹੈਗਾ, ਵੀ ਇਹੀ ਇੱਥੇ ਤਿੰਨ ਚਾਰ ਗੁਰਦੁਆਰੇ, ਇੱਕ ਜਿੱਥੇ ਸ਼ਹੀਦਾਂ ਨੂੰ ਉਹਨਾਂ ਨੂੰ ਸੰਸਕਾਰ ਕੀਤਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ, ਸ਼ਹੀਦ ਗੰਜ ਸਾਹਿਬ, ਉਹ ਤਾਂ ਗੁਰਦੁਆਰਾ ਉਹ ਜਿਹੜਾ ਮੇਨ ਦਰਬਾਰ ਆ ਉਹਦੇ ਬੈਕ ਸਾਈਡ 'ਤੇ ਹੀ ਹੈਗਾ।
ਹਾਂ ਬਾਈ ਜੀ, ਮੀਂਹ ਪੈ ਰਿਹਾ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਇੱਥੇ ਜਾ ਕੇ ਬਹੁਤ ਬਹੁਤ ਤੇ ਫੇਰ ਆਪਾਂ ਅੱਗੇ ਚੱਲਦੇ ਹਾਂ।
ਟਿੱਲੇ 'ਤੇ ਵੀਰੇ ਜਾਣਾ ਗਾ ਸੀ, ਟਿੱਲੇ ਬਾਬੇ ਟਿੱਲੇ 'ਤੇ ਜਾਣ ਲਈ ਖੜ੍ਹੇ ਸੀਗੇ ਅਸੀਂ, ਹੁਣ ਸੀਗੇ ਗੋਦੜੀ ਸਾਹਿਬ ਗੁਰਦੁਆਰੇ ਵਿਖੇ ਅਤੇ ਰਾਤ ਉਰੇ ਰੁਕੇ ਸੀਗੇ, ਪਰ ਹੁਣ ਮੀਂਹ ਬਾਹਲਾ ਪਈ ਜਾਂਦਾ ਗਾ, ਪਰ ਜਦੋਂ ਮੀਂਹ ਹਟਿਆ ਤਾਂ ਫੇਰ ਜਾਵਾਂਗੇ ਵੀਰੇ ਇਸ ਕਰਨ ਵੀਰੇ ਅੱਗੇ।
ਕੁਲਦੀਪ ਸਿੰਘ ਹੈਲੋ, ਸਤਿ ਸ੍ਰੀ ਅਕਾਲ ਮਾਮਾ ਜੀ, ਕੀ ਹਾਲ ਹੈ?
ਅੱਛਾ ਅੱਛਾ, ਠੀਕ ਆ ਠੀਕ ਆ ਬਈ।
ਠੀਕ
ਔਰ ਜਦੋਂ ਅਸੀਂ ਗਏ ਆ ਉਦੋਂ ਹੈ ਨਹੀਂ ਸੀਗਾ ਇੰਨਾ, ਇਹ ਅੱਜ ਹੀ ਮੌਸਮ ਖਰਾਬ ਹੋਇਆ ਥੋੜ੍ਹਾ ਜਿਹਾ,
ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਫਰੀਦਕੋਟ ਰੁਕੇ ਹੋਏ ਆ ਬਾਬੇ ਫਰੀਦ ਜੀ ਦੀ ਧਰਤੀ ਤੇ।
ਅੱਜ ਹੀ ਜ਼ਿਆਦਾ ਹੋਇਆ ਹੈਗਾ।
ਤੇ ਜਾਣਾ ਸੀਗਾ, ਸਮਾਨ ਸੀਗਾ ਸੀ।
ਬਠਿੰਡੇ ਰਹਿ ਕੇ ਗਏ ਆ ਨਾ ਅਸੀਂ ਹਾਜੀ ਰਤਨ ਗੁਰਦੁਆਰੇ।
ਦੀਪ ਅਰੋੜਾ ਵੀ ਫਰੀਦਕੋਟ ਆਉਂਦਾ ਇਸ ਟਾਈਮ। ਅੱਗੇ ਜਾਣਾ ਸੀਗਾ ਬਾਬੇ ਫਰੀਦ ਦੀ ਧਰਤੀ ਤੇ, ਕਿਲ੍ਹਾ ਵੀ ਦੇਖਣਾ ਸੀਗਾ, ਟਿੱਲਾ ਵੀ ਦੇਖਣਾ ਸੀ, ਤੇ ਮੀਂਹ ਪੈਣ ਲੱਗ ਗਿਆ, ਉਹਦੇ ਕਰਕੇ ਰੁਕ ਗਏ। ਯਾਤਰਾ ਮਾਮਾ ਜੀ ਵਧੀਆ ਜਾਂਦੀ ਹੈ। ਤੁਸੀਂ ਸੁਣਾਓ, ਸਿਹਤ ਕਿਵੇਂ ਠੀਕ ਆ? ਤੇ ਚੜ੍ਹਦੀ ਕਲਾ ਸਾਰੇ
ਅਤੇ ਬਾਕੀ ਹੁਣ ਇੱਥੋਂ ਅੱਗੇ ਜਾ ਕੇ ਦੇਖਾਂਗੇ ਕੀ ਆ ਮਾਹੌਲ ਹੈ ਨਾ ਉਹਦੇ ਤਾਂ, ਕਿਉਂਕਿ ਮੀਂਹ ਪਈ ਜਾਂਦਾ, ਮੀਂਹ ਹਟੇ ਤੋਂ ਤੁਰਾਂਗੇ ਫਿਰ।
ਵਧੀਆ ਵਧੀਆ ਜੀ, ਸਾਰਾ ਕੁਝ ਟਾਈਮ ਹੀ ਚਾਹੀਦਾ ਪਰਿਵਾਰ।
ਨਹੀਂ ਨਹੀਂ ਵੀਰੇ, ਮੌਜ 'ਤੇ ਨਹੀਂ, ਆਪਾਂ YouTube 'ਤੇ ਜਾਂ ਫੇਸਬੁੱਕ, ਇਹਨਾਂ ਦੋਵਾਂ 'ਤੇ ਹੀ ਆ ਜ਼ਿਆਦਾਤਰ ਲਾਈਵ YouTube 'ਤੇ ਹੀ ਹੁੰਦੇ ਹੈਗੇ।
ਉੱਥੇ ਦੀਪ ਅਰੋੜਾ ਜੀ ਏਰੀਆ ਤਾਂ ਨਹੀਂ ਪਤਾ ਏਰੀਆ ਨਹੀਂ ਧਿਆਨ ਆ ਰਿਹਾ, ਬੜਾ ਪਾਣੀ ਏਰੀਆ ਪਤਾ ਨਹੀਂ ਕਿਹੜੀ ਏਰੀਏ ਦੇ ਵਿੱਚ ਤੁਸੀਂ ਰਹਿੰਦੇ ਹੋ, ਕਦੋਂ ਦਾ ਮੀਂਹ ਪੈ ਰਿਹਾ ਉੱਧਰ। ਲਾਈਵ ਚੱਲਦੇ ਧੰਨਵਾਦ ਮਾਮਾ ਜੀ।
ਅਤੇ ਬਾਕੀ ਵੀਰੇ ਹੈ ਨਾ ਦੱਸੋ ਕਮੈਂਟ ਕਰਕੇ ਵੀ ਹੋਰ ਕਿਹੜੀ ਕਿਹੜੀ ਜਗ੍ਹਾ ਘੁੰਮ ਸਕਦੇ ਹੈਗੇ ਆਪਾਂ ਇੱਥੇ ਫਰੀਦਕੋਟ ਅਤੇ ਫਿਰੋਜ਼ਪੁਰ।
ਆਦਮਪੁਰ ਰਾਜਸਥਾਨ ਤੁਸੀਂ ਰੋਜ਼ ਤੱਕ ਜਾਂਦੇ ਹੋ ਜਾਂਦੇ ਹੋ?
ਜੇ ਕੋਈ ਇੱਧਰਲੇ ਏਰੀਏ ਦਾ ਬੰਦਾ ਜੁੜਦਾ ਗਾ ਆਪਣੇ ਨਾਲ ਤਾਂ ਦੱਸਿਓ, ਉਹ ਕਮੈਂਟ ਕਰਿਓ।
ਸ਼ੇਅਰ ਕਰ ਦਿਆ ਕਰੋ ਜੀ ਵੱਧ ਤੋਂ ਵੱਧ। ਦੀਪ ਜੀ ਆਲ ਦਾ best. Thank you ਮਾਮਾ ਜੀ ਬਹੁਤ ਬਹੁਤ। ਅੱਧੇ ਦਾ ਤਿੰਨ ਘੰਟੇ। ਰਾਜਸਥਾਨ ਦੋ ਘੰਟੇ ਹੋ ਗਏ ਜਾਂਦੇ ਨੂੰ।
ਰਾਜਸਥਾਨ 'ਚ
ਹਾਂ,
ਬਠਿੰਡੇ ਵੀ ਪਈ ਜਾਂਦਾ।
ਉੱਥੇ ਬਠਿੰਡੇ ਇਹ ਸਾਰੇ ਹੀ ਆ ਮੀਂਹ ਆ।
ਹੂੰ।
ਅਸੀਂ ਵੀ ਦੇਖਣਾ ਮੀਂਹ ਝੜੀ ਲੱਗੀ ਹੋਈ
ਮੌਜ ਐਪ ਵੀਰੇ ਕਦੇ ਚਲਾਈ ਨਹੀਂ ਹੈਗੀ ਯਾਰ ਆਪਾਂ, ਉਹ ਜਿਹੜੀ ਚੀਜ਼ ਦਾ ਪਤਾ ਨਹੀਂ ਹੈਗਾ ਆਪਾਂ ਨੂੰ।
ਮੀਂਹ ਹਟਦਾ ਪਿਆ ਵਧੀਆ, ਅੱਗੇ ਜਾਂਦੇ ਹਾਂ ਤੇ ਤੇ ਵੀਡੀਓ ਆ
ਬਾਕੀ ਐਂ ਹੈਗਾ ਉੱਧਰ ਸਹੀ ਹੈਗਾ ਆਪਣਾ, ਫਿਰ ਬਾਹਲੇ ਪਾਸੇ ਪੰਗੇ ਜੇ ਲਵਾਂਗੇ ਫਿਰ ਉਹ ਔਖਾ, ਉਨਾ ਹੀ ਔਖਾ ਲੱਗਦਾ।
ਤੇ ਮੀਂਹ ਨਾ ਹਟਿਆ ਤੇ ਆਪਾਂ ਨੂੰ ਤਾਂ
ਫੇਸਬੁੱਕ, ਇੰਸਟਾਗ੍ਰਾਮ, YouTube, ਇਹ ਤਿੰਨ ਚੀਜ਼ਾਂ ਚਲਾਉਣੀਆਂ ਬਹੁਤ ਔਖੀਆਂ ਲੱਗਦੀਆਂ ਨੇ। ਜਦੋਂ ਵੀਡੀਓ ਅਪਲੋਡ ਕਰਨੀ ਹੁੰਦੀ ਹੈਗੀ, ਤਿੰਨਾਂ 'ਤੇ ਕਰਨੀ ਪੈਂਦੀ ਹੈਗੀ, ਫਿਰ ਇੱਕ ਚੌਥੀ ਹੋਰ ਹੋ ਜੂਗੀ, ਫਿਰ ਉਹ ਔਖਾ ਕਰਦਾ ਕੰਮ ਇੰਨਾ, ਇਕੱਠਾ ਜਿਹਾ ਬਾਹਲਾ ਹੋ ਜਾਂਦਾ ਗਾ।
ਤਾਂ ਪਹਿਲਾਂ ਵਾਂਗੂ ਲੱਗਦਾ ਪਰਮਾਤਮਾ ਦੀ ਕਿਰਪਾ ਚੈਨਲ ਵਧੀਆ ਤੇ ਸਾਥ ਆ ਜਿਹੜਾ ਆਪਣਾ ਸਾਥੀ ਆ, ਸਾਥ ਦਿੱਤਾ ਇਹਨਾਂ ਨੇ ਵਧੀਆ ਸਾਥ
ਕਿਉਂਕਿ ਨੈੱਟਵਰਕ ਨਹੀਂ ਨਾ ਹੁੰਦੇ ਹੈਗੇ, ਨੈੱਟ ਦੀ ਬਹੁਤ ਪ੍ਰੋਬਲਮ ਚੱਲਦੀ ਹੈਗੀ ਹੁਣ। ਜੀਓ ਦਾ ਤਾਂ ਨੈੱਟ ਮੈਂ ਜਿੱਦਣ ਦਾ ਸਟਾਰਟ ਕਰਿਆ ਗਾ ਸੀ ਸਫ਼ਰ, ਹਫ਼ਤਾ ਹੋ ਗਿਆ, ਮੈਨੂੰ ਨੈੱਟਵਰਕ ਦੀ ਪ੍ਰੋਬਲਮ ਰਹੀ ਹੈ ਹਰੇਕ ਜਗ੍ਹਾ 'ਤੇ।
ਤੇ ਤਾਂ
ਵੀਡੀਓ ਬਹੁਤ ਔਖੀ ਅਪਲੋਡ ਹੁੰਦੀ ਹੈ, ਦੋ ਘੰਟੇ ਲੱਗ ਜਾਂਦੇ ਹੈਗੇ, ਦੋ ਦੋ ਤਿੰਨ ਤਿੰਨ ਵਾਰ ਅਪਲੋਡ ਕਰਦਾ ਵੀਡੀਓ, ਫੇਰ ਹੁੰਦੀ ਹੈ ਕਿਤੇ ਜਾ ਕੇ।
ਲੁਧਿਆਣੇ ਵੀ ਵੀ ਹੈ ਨਾ, ਮੈਂ ਆਪਣਾ ਜਿਹੜਾ ਲੁਧਿਆਣੇ ਵੀ ਕਾਫੀ
ਤਾਂ ਕਰਕੇ ਫਿਰ ਹੋਰ ਐਪ ਵੀ ਘੱਟ ਹੀ ਵਰਤਦੇ ਹੈਗੇ ਅਸੀਂ।
ਬੁੜੀਆਂ ਕਰਕੇ ਜਿਹੜੀ ਰੁਜ਼ਗਾਰ ਬਹੁਤ ਹੋ ਜਾਂਦੀ ਹੈ, ਤਾਂ ਕਰਕੇ ਮੀਂਹ ਜਿਹੜਾ ਲੁਧਿਆਣੇ ਦਾ ਲਗਾਤਾਰ ਹੀ ਪੈਂਦਾ
ਹਾਂਜੀ ਹਾਂ ਵੀਰੇ, ਅਤੇ ਬਾਕੀ ਦੇਖਿਆ ਕਰੋ ਜੀ ਵੀਡੀਓ ਨੂੰ ਹੈ ਨਾ, ਅਤੇ ਦਿਖਾਉਂਦੇ ਆਪਾਂ ਇਤਿਹਾਸਕ ਥਾਵਾਂ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਘਰੇ ਬਜ਼ੁਰਗ ਹੁੰਦੇ ਨੇ, ਨਹੀਂ ਜਾ ਪਾਉਂਦੇ ਕਿਤੇ ਪਾਸੇ ਹੈ ਨਾ, ਉਹਨਾਂ ਨੂੰ ਦਿਖਾਇਆ ਕਰੋ।
ਕਈ ਵਾਰ ਘਰੇ ਇੱਦਾਂ ਦੇ ਇਨਸਾਨ ਹੁੰਦੇ ਨੇ ਜਿਹਨਾਂ ਨੂੰ ਜਾਂ ਤਾਂ ਬਿਮਾਰ ਦਾ ਕੰਮ ਵਗੈਰਾ
ਇੱਥੇ ਆਪਾਂ ਪਿੱਛੇ ਜੇ ਚੱਕ ਫਤਿਹ ਸਿੰਘ ਵਾਲਾ ਪਿੰਡ ਗਏ ਸੀਗੇ, ਉਹ ਵੀਡੀਓ ਪਈ ਆ ਆਪਣੇ YouTube 'ਤੇ। ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰ ਪਈ ਆ ਜੀ ਉੱਥੇ, ਅਤੇ ਹੋਰ ਇੱਕ ਪੁਰਾਤਨ ਗ੍ਰੰਥ ਸਾਹਿਬ ਪਿਆ ਹੈਗਾ ਜੀ ਤਿੰਨ ਚਾਰ ਸੌ ਸਾਲ ਪੁਰਾਣਾ, ਉਹ ਦਿਖਾਇਓ ਜੀ ਸਾਰੇ ਘਰੇ ਪਰਿਵਾਰ ਨਾਲ ਬੈਠ ਕੇ ਦੇਖਿਓ ਵੀਡੀਓ ਹੈ ਨਾ।
ਨਹੀਂ ਕੋਈ ਯਾਤਰਾ ਉਹ ਦਰਸ਼ਨ ਕਰ ਲੈਂਦੇ ਨੇ ਆਪਣੀਆਂ ਵੀਡੀਓ ਦੇ। ਤੇ ਬਹੁਤ ਸੋਹਣੀ ਵੀਡੀਓ ਦੇਖਦੇ ਹਰ ਇੱਕ ਚੀਜ਼ ਵਧੀਆ ਆਪਾਂ ਦਿਖਾਉਂਦੇ ਹਾਂ। ਉੱਥੇ ਜਾਣੀ ਕਿ ਸਾਡਾ ਵੀ ਬਹੁਤ ਜੀਅ ਕਰਦਾ ਸੀਗਾ, ਤਾਂ ਹੀ ਫਿਰ ਅਸੀਂ ਜਿਹੜੀ ਇਹ ਯਾਤਰਾ ਕੱਢੀ ਆ। ਸਾਡਾ ਕੰਮ ਇੱਦਾਂ ਠੰਡ ਦੇ ਵਿੱਚ ਸਾਡਾ ਸੀਜ਼ਨ ਹੁੰਦਾ, ਅਤੇ ਫਿਰ ਸੋਚਿਆ ਵੀ ਗਰਮੀਆਂ ਦੇ ਵਿੱਚ ਘੁੰਮ ਆਈਏ। ਪਰਮਾਤਮਾ ਨੇ ਮਿਹਰ ਕੀਤੀ, ਘੁੰਮ ਰਹੇ ਹਾਂ ਵਧੀਆ, ਤੇ ਹੁਣ ਵਧੀਆ ਵਿੱਚ ਸੱਤ ਤਰੀਕ ਨੂੰ ਤੁਰਾਂਗੇ ਜੀ ਆਪਾਂ।
ਮੀਂਹ ਥੋੜ੍ਹਾ ਜਿਹਾ ਘਟਿਆ
ਤੇ ਅੱਜ ਤੇਰਾਂ ਤਰੀਕ
ਪਰ ਪਈ ਜਾਂਦਾ ਹਜੇ, ਥੋੜ੍ਹੀ ਥੋੜ੍ਹੀ ਕਣੀ ਜਿਹੀ ਪਈ ਜਾਂਦੀ ਹੈ।
ਬਾਕੀ ਆ ਜੀ ਆਹ ਦੇਖੋ, ਇਹ ਵੀ ਲਾਈਵ ਹੋਇਆ ਹੋਇਆ, ਇਹ ਆਪਦੇ ਦਰਸ਼ਕਾਂ ਨਾਲ ਗੱਲਾਂ ਕਰਦਾ। ਇਹ ਇਹ ਮੈਂ ਤੁਹਾਨੂੰ ਇੱਕ ਮੇਨ ਗੱਲ ਦੱਸ ਦਿੰਦਾ ਜੀ, ਮੈਂ ਇਕੱਲੇ ਨੇ ਨਹੀਂ ਤੁਰਨਾ, ਇਹ ਬੰਦੇ ਦੀ ਹਿੰਮਤ ਕਰਕੇ ਮੈਂ ਆ ਗਿਆ। ਆਪਣੀ ਵੀਡੀਓ ਤੁਸੀਂ ਜੋ ਵੀ ਕੁਝ ਦੇਖ ਰਹੇ ਹੋ, ਇਹ ਬੰਦੇ ਕਰਕੇ ਦੇਖ। ਬਾਕੀ ਸਾਥ ਆਪਣਾ ਬਣ ਗਿਆ ਇਹਦੇ ਨਾਲ, ਦੋਨਾਂ ਦਾ ਸਾਥ ਆ ਜਿਹੜਾ ਵਧੀਆ, ਉਹ ਤੁਰੇ ਫਿਰਦੇ ਹਾਂ ਅਸੀਂ।
ਸਾਥ ਇਹਦੇ ਕਰਕੇ ਤੁਰੇ ਫਿਰਦੇ ਨੇ, ਇਕੱਲੇ ਨਹੀਂ ਸੀ ਨਿਕਲਦੇ।
ਹਾਂ, ਇਕੱਲੇ ਬੰਦੇ ਨੂੰ ਬਹੁਤ ਔਖਾ।
ਇਕੱਲੇ ਬੰਦੇ ਨੂੰ ਜਦੋਂ ਪਹਿਲਾ ਟੂਰ ਸਫ਼ਰ ਆ ਨਾ ਇਕੱਲੇ ਬੰਦੇ ਦਾ, ਫਿਰ ਔਖਾ ਲੱਗਦਾ ਉਹਨੂੰ।
ਹੂੰ
ਚੱਲ ਪਹਿਲਾ ਸਫ਼ਰ ਬੰਦੇ ਦੋ ਜਾਣੇ ਜਾਂਦੇ ਆ ਠੀਕ ਆ, ਉਸ ਤੋਂ ਬਾਅਦ ਬੰਦੇ ਨੂੰ ਐਕਸਪੀਰੀਅੰਸ ਜਿਹਾ ਹੋ ਜਾਂਦਾ ਗਾ, ਫਿਰ ਚਾਹੇ ਉਹ ਇਕੱਲਾ ਵਗ ਜਾਵੇ।
ਦੋ ਜਣੇ ਰਹਿਣ ਦਾ ਬਾਹਲਾ ਵਧੀਆ, ਦਿੱਕਤ ਨਹੀਂ ਆਉਂਦੀ ਕਿਸੇ ਚੀਜ਼ ਦੀ।
ਦੋ ਜਾਣੇ ਤਾਂ ਬਾਹਲਾ ਵਧੀਆ ਹੈਗਾ, ਪਰ ਐਂ ਆ ਕਿ ਪਹਿਲੀ ਵਾਰ 'ਚ ਬੰਦੇ ਨੂੰ ਐਕਸਪੀਰੀਅੰਸ ਜਿਹਾ ਹੋ ਜਾਂਦਾ ਗਾ ਇਹ ਚੀਜ਼ ਦਾ।
ਐਂ ਹੁੰਦਾ ਪਤਾ ਕੀ ਆ, ਇਕੱਲਾ ਬੰਦਾ ਕਈ ਵਾਰ ਜੇ ਮੰਨ ਲਾ ਬਿਮਾਰ ਠਮਾਰ ਹੋ ਜੇ, ਦੂਜਾ ਬੰਦਾ ਉਹਨੂੰ ਸਾਂਭ ਲੈਂਦਾ।
ਧੰਨਵਾਦ ਜੀ, ਧੰਨਵਾਦ ਬਲਵਿੰਦਰ ਸਿੰਘ ਜੀ।
ਕੋਸ਼ਿਸ਼ ਇਹੀ ਹੁੰਦੀ ਆ ਵੀ ਗੁਰੂ ਸਾਹਿਬ ਨੂੰ।
ਕੀ ਇਹ ਬਲਵਿੰਦਰ ਸਿੰਘ ਸਾਡੇ ਪਿੰਡ ਵਾਲਾ ਗਾ? ਕਮੈਂਟ ਕਰਿਓ।
ਬਾਕੀ ਇੱਥੇ ਗੁਰੂ ਘਰ ਦੇ ਵਿੱਚ ਜੀ
ਮੇਰੇ ਪਿੰਡ ਦਾ ਗਾ ਬਲਵਿੰਦਰ ਸਿੰਘ, ਕਿਉਂਕਿ ਫੋਟੋ ਨਹੀਂ ਆਉਂਦੀ ਹੈਗੀ ਉੱਪਰ ਕੋਈ ਵੀ।
ਸਵੇਰੇ ਸਵੇਰੇ ਕਾਲਜ ਜਾਂਦੇ ਜਾਂਦੇ ਸਾਰੇ ਬੱਚੇ ਜਾਂ ਸਕੂਲ ਜਾਂਦੇ, ਕੋਈ ਵੀ ਕੰਮਾਂ ਕਾਰਾਂ 'ਤੇ ਜਾਂਦਾ। ਇੱਕ ਵਾਰੀ ਡਿਸਪੈਂਸਰੀ ਦੀ ਜਿਹੜੀ ਜਗ੍ਹਾ ਬਹੁਤ ਹੀ ਸ਼ਕਤੀ ਵਾਲੀ ਜਗ੍ਹਾ,
ਬਲਵਿੰਦਰ ਵੀਰੇ ਫਰੀਦਕੋਟ ਆ ਗਏ ਅਸੀਂ।
ਬਾਬਾ ਫਰੀਦ
ਠੀਕ ਆ, ਸਮਝ ਗਿਆ ਫਿਰ ਮੈਂ, ਪਛਾਣ ਲਿਆ ਇਹਦਾ ਮਤਲਬ ਮੈਂ ਤੈਨੂੰ। ਹੋਰ ਠੀਕ ਆ? ਚੱਲੀ ਜਾਂਦੀ ਆ ਗੱਡੀ ਵਧੀਆ?
ਜਿਹੜਾ ਚੱਲਿਆ ਜਾਊਗਾ ਕਾਰੋਬਾਰ ਵਾਲਾ
ਖੜ ਕੇ ਜੇ ਨੈੱਟ ਵਧੀਆ ਚੱਲ ਪੈਂਦਾ ਗਾ, ਬੈਠ ਕੇ ਕੱਟਿਆ ਜਾਂਦਾ ਗਾ
ਉਹ ਆਪਣੀ ਸੇਵਾਦਾਰ ਵੀ ਉਹਨਾਂ ਦੇ ਉਹਨਾਂ ਦੀ ਸਬਜ਼ੀ ਵਾਲੇ ਧੰਨਵਾਦ।
ਅੱਜ।
ਚਲੋ ਆਪਾਂ ਹੋਰ ਗੱਲਾਂ ਤੇ ਆਉਣਾ ਜਾਂਦੀ।
ਹੋਰ ਦੇਖਦੇ ਹੁੰਦੇ ਹੋ ਫਿਰ ਵੀਡੀਓ?
ਬਾਕੀ ਬਸ ਅਕਾਲ ਖਾਂ ਪੂਰਾ ਬਾਈ ਓਕੇ ਫਕੀਰ ਨੇ ਰੱਖਦਾ ਜੀ, ਹੋਰ ਕੀ ਹਾਲ ਨਹੀਂ ਸੀ।
ਕਮੈਂਟ ਕਮੁੰਟ ਕਰਿਆ ਕਰੋ ਵੀਡੀਓ ਤੇ, ਹਨਾ। ਕੋਈ ਚੀਜ਼ ਜਿਹੜੀ ਸਾਨੂੰ ਨਹੀਂ ਪਤਾ, ਤੁਹਾਨੂੰ ਪਤਾ ਹੁੰਦੀ ਆ, ਉਹ ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਸਾਨੂੰ ਵੀ ਪਤਾ ਲੱਗ ਜਾਂਦਾ ਗਾ ਫਿਰ।
ਆਈ ਤੁਹਾਨੂੰ ਵਧੀਆ ਵੀਡੀਓ ਤੇ
ਕਈ ਵਾਰੀ ਕੋਈ ਸਾਤੋਂ ਰਹਿ ਜਾਵੇ ਚੀਜ਼, ਹਨਾ,
ਚਲਿਆ ਗਿਆ ਕੰਮ ਤੇ ਜਾਂ ਘੇਰ ਲਿਆ
ਤੇ ਉਹ ਫਿਰ ਕਮੈਂਟ ਕਰ ਦਿਆ ਕਰੋ, ਸਾਨੂੰ ਪਤਾ ਲੱਗ ਜਾਂਦਾ ਗਾ ਐਵੇਂ।
ਓਕੇ ਵਧੀਆ।
ਧੰਨਵਾਦ ਜੀ ਅਮਨ। ਠੀਕ ਆ, ਠੀਕ ਆ, ਠੀਕ ਆ ਜੀ।
ਬਾਬੇ ਰਾਹ ਤੇ ਵੀਡੀਓ ਕਰਨੀ ਆ ਵੀਰੇ ਬਾਬੇ ਫਰੀਦ ਦੀ
ਬਹੁਤ ਬਹੁਤ ਧੰਨਵਾਦ ਵੀਰੇ।
ਚਾਰ ਜੇਕਰ ਨਹੀਂ ਰੋਡ ਦੇ
ਬਸ ਜਿਹੜੇ ਆਪਣੇ ਬਜ਼ੁਰਗ ਨੇਗੇ ਉਹਨਾਂ ਨੂੰ ਦਿਖਾਇਆ ਕਰੋ ਵੀਡੀਓ, ਦੂਰ ਨੇੜੇ ਜਾ ਨਹੀਂ ਸਕਦੇ ਜ਼ਿਆਦਾ, ਹੈ ਨਾ, ਅਤੇ
ਕਰਨ ਵਾਲੇ
ਉਹਨਾਂ ਨੂੰ ਦਰਸ਼ਨ ਕਰਾਇਆ ਕਰੋ। ਅਤੇ ਆਪਾਂ ਥੋੜ੍ਹਾ ਥੋੜ੍ਹਾ ਇਤਿਹਾਸ ਵੀ ਦੱਸਦੇ ਹੁੰਦੇ ਹੈਗੇ ਹਰੇਕ ਜਗ੍ਹਾ ਦਾ ਨਾਲ, ਤਾਂ ਕਿ ਪਤਾ ਲੱਗਦਾ ਰਹੇ ਨਾ ਵੀ ਆਪਣਾ ਇਤਿਹਾਸ ਕੀ ਸੀਗਾ ਇੱਥੇ, ਕਿਹੜੀ ਜਗ੍ਹਾ 'ਤੇ ਕੀ ਇਤਿਹਾਸ ਹੈਗਾ। ਅਤੇ ਉਹ ਦਿਖਾਇਆ ਕਰੋ ਬਸ, ਘਰੇ ਪਰਿਵਾਰ 'ਚ ਬੈਠ ਕੇ ਦੇਖਿਆ ਕਰੋ ਵੀਡੀਓ,
ਇੱਥੇ ਤਾਂ ਅੱਠ ਵਜੇ ਦਾ ਗਿਆਰਾਂ ਵਜੇ
ਵਧੀਆ ਚੀਜ਼ ਨੂੰ ਸ਼ੇਅਰ ਕਰਿਆ ਕਰੋ।
ਗਿਆਰਾਂ ਮਤਲਬ ਤਿੰਨ ਸਾਢੇ ਤਿੰਨ ਘੰਟੇ ਲੱਗ ਜਾਂਦੇ ਨੇ ਕੋਈ ਜਾਂਦੇ। ਮੌਸਮ, ਹਾਂ, ਮੌਸਮ ਸੋਹਣਾ। ਲਾਈਕ ਸ਼ੇਅਰ ਕਰ ਦਿਓ ਚਾਰੇ ਪਾਸੇ ਤਾਂ ਕਿ ਹੋਰ ਲੋਕ ਹੋਰ ਲੋਕ ਵੀ ਜਿਹੜਾ ਆਪਣਾ ਦੇਖ ਸਕਣ।
ਗਰਮੀ, ਹਾਂ ਗਰਮੀ ਕਾਫੀ ਸੀ। ਮੀਂਹ ਤਾਂ ਫਿਰ ਪੈਣਾ ਬਣਦਾ ਹੀ ਸੀ। ਬਾਬੇ ਬਾਬੇ ਫਰੀਦ ਕੁਛ ਨਹੀਂ ਜਾਂਦੇ ਆ ਤਾਂ ਫੇਰ ਹੀ ਜਾਇਆ ਜਾਣਾ। ਮੀਂਹ ਖੜਾ ਹੋ ਗਿਆ, ਹੋਰ ਉੱਥੇ ਦਰਸ਼ਨ ਕਰਦੇ ਆਹ ਖੜਾ ਜਿਵੇਂ ਤੁਸੀਂ ਫਰੀਦਕੋਟ ਆ ਗਈਆਂ ਸੀ, ਇੱਥੇ ਆਪਾਂ ਖਾਣਾ ਸੀਗਾ ਹੁਣ ਆਈ ਨਹੀਂ ਗਾ
ਤੇ ਬਾਕੀ ਵੀਡੀਓ ਦੇ ਵਿੱਚ ਤਾਂ ਤੁਸੀਂ ਦੇਖ ਹੀ ਲੈਣਾ ਗਾ ਨਾ, ਇੱਕ ਵਾਰੀ ਆਪਾਂ ਤੁਹਾਨੂੰ ਇੱਥੋਂ ਐਂ ਦਿਖਾ ਦਈਏ ਖੜ੍ਹ ਕੇ ਦੂਰੋਂ ਜਿਹਾ। ਤੇ ਉਹ ਜਿਹੜੀ ਬੇਰੀ ਦੇਖ ਰਹੇ ਹੋ ਤੁਸੀਂ ਸਾਹਮਣੇ, ਇੱਕ ਮਿੰਟ ਮੈਂ ਜ਼ੂਮ ਕਰਦਾ ਮਾੜਾ ਜਿਹਾ। ਆਹ ਬੇਰੀ ਬਹੁਤ ਪੁਰਾਣੀ ਹੈਗੀ, ਇਹ ਬਾਬੇ ਫਰੀਦ ਵੇਲੇ ਦੀ ਬੇਰੀ ਆ। ਇਹਦਾ ਇਤਿਹਾਸ ਆ ਜਿਹੜਾ ਉਹ ਆਪਣੀ ਵੀਡੀਓ ਦੇ ਵਿੱਚ ਆ। ਉਹ ਵੀਡੀਓ ਆਪਣੀ ਕੱਲ੍ਹ ਨੂੰ ਸਵੇਰੇ ਸੱਤ ਤੋਂ ਸਾਢੇ ਸੱਤ ਵਜੇ ਦੇ ਵਿੱਚ ਅਪਲੋਡ ਹੋ ਜੂਗੀ, ਉੱਥੇ ਦੇਖਿਓ ਤੁਸੀਂ, ਉਹਦੇ ਵਿੱਚ ਤੁਹਾਨੂੰ ਇਹ ਸਾਰੀ ਜਗ੍ਹਾ ਦਾ ਜਿਹੜਾ ਇਤਿਹਾਸ ਆ ਉਹ ਦੱਸਿਆ ਹੋਇਆ ਹੈਗਾ ਨਾਲ।
ਬਾਕੀ
ਤੇ ਜਿਹੜੀ ਦਰਬਾਰ ਸਾਹਿਬ ਦੇ ਦਰਬਾਰ ਸਾਹਿਬ ਸੀ ਜਿਹੜਾ ਪਹਿਲਾਂ ਪੁਰਾਣਾ, ਉਹ ਇੱਧਰੋਂ ਗਾਹਾਂ ਜਾ ਕੇ ਬਣਿਆ ਹੋਇਆ।
ਕੌਣ ਕੌਣ ਜਿਹੜੇ ਵਧੀਆ ਮਹਾਂਪੁਰਸ਼ ਇਹਨਾਂ ਦੇ ਪ੍ਰੋਗਰਾਮ ਜਿਵੇਂ ਆਪ
ਉਹ ਜਿਹੜੀ ਉਹ ਬੋਰਡ ਲੱਗਿਆ ਹੋਇਆ ਨਾ ਗੋਦੜੀ ਸਾਹਿਬ, ਉਹ ਤੋਂ ਪਰਲੇ ਪਾਸੇ ਜਾ ਕੇ ਬਣਿਆ ਹੋਇਆ ਹੈਗਾ ਦਰਬਾਰ ਸਾਹਿਬ। ਪੁਰਾਣਾ ਸੀਗਾ, ਉਹਦੀ ਛੱਤ ਖਰਾਬ ਹੋ ਗਈ ਸੀ ਤੇ ਉਹ ਹੁਣ ਢਾਹ ਕੇ ਨਵਾਂ ਬਣਾ ਰਹੇ ਨੇ, ਨਵਾਂ ਬਣਾ ਰਹੇ ਨੇਗੇ ਹੁਣ
ਦਰਬਾਰ ਸਾਹਿਬ ਬਹੁਤ ਬੰਦ
ਫਿਲਹਾਲ। ਤੇ ਉਹ ਸਾਹਮਣੇ ਦੀਵਾਨ ਹਾਲ ਹੈਗਾ।
ਬਾਕੀ ਵਧੀਆ ਦੋ ਚਾਰ ਮੋਬਾਇਲ ਦੇ ਨਾਲ ਪਾਵਰ ਬੈਂਕ ਅਟੈਚ ਚਲੋ ਬੈਟਰੀ ਆ ਜਿਹੜੀ ਲੋਅ ਨਾ ਹੋਵੇ, ਸਾਡੀ ਬੈਟਰੀ ਆ ਜਿਹੜੀ ਲੋ ਹੋ ਗਈ।
ਹੂੰ ਜ਼ਰੂਰੀ ਹੈ। ਲਾ ਲਾਉਣੀ ਆ
ਨਾ ਨਾ ਬਸ
ਚਾਰਜ ਆ।
ਹੂੰ ਲੈ ਦੇ ਦੇ ਫਿਰ, ਮੈਂ ਵੀ ਲਾ ਲੈਂਦਾ। ਵਧੀਆ ਹੋ ਗਿਆ ਯਾਰ ਮੌਸਮ, ਮੀਂਹ ਆ ਗਿਆ ਫਿਰ ਚੱਲੀਏ।
ਲੈ ਮੀਂਹ ਹਟੇ ਤਾਂ ਫੇਰ ਹੀ ਆ, ਜੇ ਮੀਂਹ ਹਟੂਗਾ ਫੇਰ ਹੀ ਅੱਗੇ ਵਧਾਂਗੇ।
ਮੀਂਹ ਕਦੋਂ ਹਟੇ ਰੱਬਾ ਮੇਰਿਆ।
ਸ਼ੇਅਰ ਕਰ ਦਿਓ ਲਾਈਵ ਨੂੰ ਸਾਰੇ ਗਰੁੱਪਾਂ 'ਚ, ਸਾਰੇ ਦੋਸਤਾਂ ਮਿੱਤਰਾਂ ਦੇ ਨਾਲ, ਤਾਂ ਕਿ ਵੱਧ ਤੋਂ ਵੱਧ ਲੋਕ ਜੁੜਨ ਆਪਣੇ ਨਾਲ। ਤੇ ਉਹਦੇ ਨਾਲ ਸਾਨੂੰ ਇਹ ਫਾਇਦਾ ਗਾ ਵੀ ਜਿਹੜੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਜੁੜਨਗੇ, ਉਹ ਸਾਨੂੰ ਉੱਥੋਂ ਦੀਆਂ ਜਿਹੜੀਆਂ ਥਾਵਾਂ ਨੇ ਇਤਿਹਾਸਕ ਉਹਨਾਂ ਬਾਰੇ ਦੱਸਣਗੇ ਤੇ ਅਸੀਂ ਉੱਥੇ ਜਾਵਾਂਗੇ ਤੇ ਵੀਡੀਓ ਦੇ ਜ਼ਰੀਏ ਫਿਰ ਆਪਾਂ ਉਹ ਤੁਹਾਡੇ ਤੱਕ ਪਹੁੰਚਾਵਾਂਗੇ ਜੀ। ਸੋ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ ਲਾਈਵ ਨੂੰ।
ਦੱਸ ਦਿੰਦੇ ਉਹ ਜਗ੍ਹਾ ਮਕਾਨ
ਦੁਬਾਰੇ ਨੀਂਦ ਆਉਣ ਲੱਗ ਗਈ ਹੁਣ। ਰੋਟੀ ਰਾਟੀ ਖਾ ਕੇ ਬੈਠੇ ਸੀਗੇ, ਚਾਹ ਪੀ ਲਈ ਚਾਰ ਵਾਰੀ, ਪੰਜਵੀਂ ਵਾਰੀ ਫੇਰ ਪੀਵਾਂਗੇ।
ਤੇ ਜ਼ਿਆਦਾਤਰ ਜਿਹੜੇ ਵਾਲੇ, ਸਾਈਕਲਾਂ ਵਾਲੇ, ਪੈਦਲ ਚੱਲਣ ਵਾਲੇ ਤੇ ਮੋਟਰਸਾਈਕਲ ਵਾਲੇ, ਹਰ ਇੱਕ ਇਨਸਾਨ ਗੱਡੀ ਆਈ ਕੰਮ ਤੇ ਜਾਣ ਵਾਲੇ, ਕੱਪੜੇ ਵਾਲੇ। ਅਸੀਂ ਹੈਗੇ ਹਾਂ ਜੀ ਇਸ ਟਾਈਮ ਫਰੀਦਕੋਟ ਦੇ ਮੋਗਾ ਫਰੀਦ ਵੀ ਇਸ ਟਾਈਮ ਬਹੁਤ ਹੀ ਜ਼ਿਆਦਾ ਜਿਹੜਾ ਮੀਂਹ ਪੈ ਰਿਹਾ। ਅੱਗੇ ਜਾਣਾ ਸੀ, ਸਮਾਨ ਵੀ ਕਰ ਲਿਆ ਸੀ ਤਿਆਰ, ਤੇ ਰੁਕਣਾ ਪੈ ਗਿਆ ਮੀਂਹ। ਹਾਂਜੀ ਹਾਂਜੀ, ਨਜ਼ਾਰੇ ਨੇ ਨਾਲੇ ਤੇ ਨਾਲੇ ਦਰਸ਼ਨ ਹੋ ਰਹੇ ਨੇ ਧਾਰਮਿਕ ਸਥਾਨਾਂ ਦੇ, ਵਧੀਆ ਲੋਕ ਵਧੀਆ ਰਹੇ ਨੇ ਤੇ ਵਧੀਆ ਵਧੀਆ ਜਿਹੜੇ ਦਰਸ਼ਨ ਕਰਨ ਲੱਗ ਰਹੇ ਨੇ। ਬਾਕੀ ਪੰਜਾਬ ਦਾ ਸਫ਼ਰ ਵੀ ਹੋ ਜਾਊਗਾ, ਕੰਮ ਤਾਂ ਸਾਡਾ ਹੀ ਕੰਮ। ਤੇ ਮੀਂਹ ਕਿਵੇਂ ਜੀ ਇੱਥੇ ਹੈਗਾ ਸੜਕਾਂ ਦੇ ਵਿੱਚ ਜਾਂ ਗਰਮੀ ਆ ਹਲੇ?
ਠੰਡਾ ਹੋ ਗਿਆ ਮੌਸਮ ਥੋੜਾ ਵਧੀਆ ਹੋ ਗਿਆ। ਠੰਡਾ ਮਾਰ। ਕੌਣ ਆਇਆ ਸੀ ਪਤਾ ਲਾਈਵ ਚ? ਸ਼ਰਮਾ।
ਖਿਆਲੀ।
ਪਤਾ ਨਹੀਂ ਦੇਖਦਾ, ਪਤਾ ਨਹੀਂ ਐਸ ਵੀ ਪੁਆਇੰਟ ਉਹ ਚੈਨਲ ਆ ਦੂਜਾ ਨਾ,
ਹੂੰ
ਹਾਂ, ਦੁਕਾਨ ਵਾਲਾ।
ਹੂੰ
ਆਹ ਬੋਲਾ ਸ਼ਰਮਾ ਜੀ ਕਹਿੰਦੇ ਆਹ ਕਿਵੇਂ ਬੈਠਾ ਪਿਆ, ਕਮੈਂਟ ਬਣਾ ਖੜਾ ਹੋ ਆ, ਕਮੈਂਟ ਪੜ ਮਾੜਾ ਜਿਹਾ।
ਲੈ ਦਿਖਾ। ਹਾਂ ਹਾਂ ਨਾ ਭਾਗੂਆ, ਭਾਗੂਆ
ਇਹਨੇ ਬੰਨ੍ਹਤਾ ਸੀਗਾ ਜੀ ਸਮਾਨ ਪਹਿਲਾਂ, ਸਭ ਤੋਂ ਪਹਿਲਾਂ ਸਮਾਨ ਬੰਨ੍ਹਿਆ ਸੀ ਇਹਨੇ।
ਬੌਲਾ
ਆ ਬੈਠਾ
ਸਮਾਨ ਤੇ ਲਿਫਾਫਾ ਪਾ ਕੇ ਖੜਾਇਆ ਹੋਇਆ ਹੁਣ।
ਖੜੇ ਨੇ ਆਪਣੇ ਬਾਬੇ
ਆਹ ਦਿਖਾ ਦਈਏ ਹੱਥ ਤੁਹਾਨੂੰ ਦੁਬਾਰੇ ਇੱਕ ਫੇਰ।
ਤੇ ਬਾਅਦ ਫੇਰ ਆਪਾਂ ਆ ਦੇਖੀ
ਤੇ ਮੀਂਹ ਜੇ ਹਟਿਆ ਸੀਗਾ ਮਾੜਾ ਜਿਹਾ, ਮੈਂ ਕਿਹਾ ਲੈ ਚੱਲ ਬਈ, ਧੁੱਪ ਜੀ ਨਿਕਲੇ ਸੀਗੀ ਥੋੜੀ ਜੀ, ਮੈਂ ਕਿਹਾ ਚੱਲ ਵੀ ਹੁਣ ਹਨਾ ਖਿੱਚਦੇ ਆਗੇ, ਪਰ ਆ ਦੁਬਾਰੇ ਪਵਾਤਾ ਲਿਫਾਫਾ ਯਾਰ ਰੱਬ ਨੇ, ਕਹਿੰਦਾ ਪਾ ਲਾ, ਹਜੇ ਨਹੀਂ ਲੰਘਣ ਦਿੰਦਾ ਤੈਨੂੰ ਮੈਂ। ਆਹ ਖੜਾ ਗਾ, ਇੱਕੋ ਦਮ ਹੀ ਆਇਆ ਮੀਂਹ ਪੂਰਾ ਫੁੱਲ ਸਪੀਡ ਤੇ, ਪੂਰੀ ਤੇਜ਼।
ਉੱਪਰ ਬਣੀ ਹੋਈ ਆ, ਜਗ੍ਹਾ ਲੱਗੀ ਥੱਲੇ ਖੜੇ ਆ, ਉੱਥੇ ਰੁਕਣਾ ਪੈਣਾ।
ਅੱਜ ਨਹੀਂ ਕਹਿੰਦਾ ਜਾਣ ਦਿੰਦਾ ਤੁਹਾਨੂੰ ਮੈਂ ਐਵੇਂ।
ਤੇ ਮੀਂਹ ਜੇ ਰੁਕੂਗਾ ਫੇਰ ਅੱਗੇ ਜਾਇਆ ਜਾਊਗਾ ਜੀ, ਕਿਉਂਕਿ ਮੀਂਹ ਝੜੀ ਜਿਹੀ ਲੱਗੀ ਪਈ ਹੈਗੀ, ਮੀਂਹ ਨਹੀਂ ਰੁਕ ਰਿਹਾ। ਹਾਂਜੀ, ਐਸ ਵੀ ਈ ਪੁਆਇੰਟ, ਕੈਸੇ ਹੋ? ਮਿਰਜ਼ਾਪੁਰ ਵਾਲਿਓ, ਬੰਤ ਪ੍ਰਧਾਨ ਹੋਣੀ ਆ ਗਏ ਲਾਈਵ ਦੇ ਵਿੱਚ ਕਹਿੰਦੇ। ਉਹ ਮਿਊਟ ਹੋ ਗਿਆ ਸੀਗਾ ਪਹਿਲਾਂ।
ਅੰਦਰ ਆ ਮੈਂ ਚੰਗਾ, ਅੰਦਰ ਆ ਮੈਂ।
ਹੈਂ, ਠੀਕ ਆ ਠੀਕ ਆ। ਤੇ ਇੱਕ ਚੀਜ਼ ਆਪਾਂ ਹੋਰ ਦਿਖਾ ਦਈਏ ਲਾਈਵ ਦੇ ਵਿੱਚ। ਹਾਂ, ਸਰਦਾਰ ਇੰਦਰਜੀਤ ਸਿੰਘ ਖਾਲਸਾ, ਉੱਨੀ ਸੌ ਉਣਹੱਤਰ ਦੇ ਵਿੱਚ ਇਹਨਾਂ ਨੇ ਸੇਵਾ ਸਟਾਰਟ ਕਰੀ ਸੀਗੀ। ਜਿਹੜੀ ਬਾਬਾ ਫਰੀਦ ਦੀ ਜਗ੍ਹਾ ਬਣੀ ਹੋਈ ਆ, ਟਿੱਲਾ ਬਾਬਾ ਫਰੀਦ, ਗੁਰਦੁਆਰਾ ਗੋਦੜੀ ਸਾਹਿਬ, ਬਾਬਾ ਫਰੀਦ ਪਬਲਿਕ ਸਕੂਲ ਤੇ ਬਾਬਾ ਫਰੀਦ ਲਾ ਕਾਲਜ, ਸੋ ਇਹਨਾਂ ਦੀ ਦੇਣ ਆ ਜੀ ਇਹ। ਪਰ ਉਹ ਇਹ ਹੁਣ ਇਸ ਦੁਨੀਆ 'ਚ ਨਹੀਂ ਰਹੇ ਤੇ ਇਹਨਾਂ ਦੇ ਜਿਹੜੇ ਪੁੱਤਰ ਨੇ ਸਿਮਰਨਜੀਤ ਸਿੰਘ ਸੇਖੋਂ, ਉਹ ਸੇਵਾ ਨਿਭਾ ਰਹੇ ਨੇ ਹੁਣ ਇੱਥੇ। ਇਹਨਾਂ ਨੇ ਚਲਾਈ ਹੈ ਇਹ ਸੰਸਥਾ ਸਾਰੀ ਧਾਰਮਿਕ ਤੇ ਵਿੱਦਿਅਕ।